ਉਦੋਂ ਲੋਕ ਵੀ ਅਕਾਲੀ ਦਲ ਦੇ ਨਾਲ ਸੀਗੇ, ਪਰ ਇਹਨਾਂ ਦੀਆਂ ਨਲਾਇਕੀਆਂ, ਗੁਰੂ ਗ੍ਰੰਥ ਸਾਹਿਬ ਇਹਨਾਂ ਨੇ ਪੈਰਾਂ 'ਚ ਰੋੜਤਾ, ਬੇਅਦਬੀਆਂ ਕਰਵਾਤੀਆਂ ਇਹਨਾਂ ਨੇ। ਰਹੀ ਗੱਲ ਨਾਭਾ ਰੋਡ ਦੀ, ਕੱਲ ਮੁੱਖ ਮੰਤਰੀ ਸਾਹਿਬ ਉੱਥੋਂ ਦੀ ਲੰਘ ਕੇ ਗਏ ਨੇ, ਬਥੇਰੇ ਵੱਡੇ ਵੱਡੇ ਕਾਫਲੇ ਉੱਥੋਂ ਦੀ ਨਿਕਲੇ ਨੇ। ਨਾਭਾ ਰੋਡ ਦੇਖੋ, ਜਾ ਕੇ ਦੇਖੋ ਤੁਸੀਂ।
ਹਾਂਜੀ,
ਚਲੋ ਨਾਭਾ ਰੋਡ ਤੇ ਜੀ, ਕੋਈ ਨਹੀਂ ਕਰਿਆ ਇਹਨਾਂ ਨੇ ਕੰਮ, ਸਭ ਝੂਠ ਮਾਰ।
ਇਹਨਾਂ ਕੋਲੇ ਬਾਈ ਜੀ, ਇਹਨਾਂ ਕੋਲੇ ਗੱਲਾਂ ਤੋਂ ਸਿਵਾਏ ਕੋਈ ਗੱਲ ਨਹੀਂ। ਸਿਰਫ ਇਹਨਾਂ ਦਾ ਇੱਕ ਮੁੱਦਾ ਵੀ ਅਕਾਲੀ ਦਲ ਨੂੰ ਭੰਡਣਾ ਕਿਵੇਂ ਹੈ, ਅਕਾਲੀ ਦਲ ਨੂੰ ਭੰਡਣਾ ਕਿਵੇਂ ਹੈ, ਹੋਰ ਇਹਨਾਂ ਦੇ ਪੱਲੇ ਕੋਈ।
ਜਿਵੇਂ ਵੀਰ ਜੀ ਕਹਿ ਰਹੇ ਨੇ ਨਾ, ਸੋਮੇ ਦੀ ਗੱਲ ਠੀਕ ਹੈ, ਮੁੱਖ ਮੰਤਰੀ ਸਾਹਿਬ ਲੰਘੇ ਨੇ। ਤੁਸੀਂ ਇਹ ਦੇਖੋ, ਸਾਡੇ ਪੰਜਾਬ ਸਟੇਟ ਦਾ ਮੁੱਖ ਮੰਤਰੀ ਲੰਘ ਰਿਹਾ ਹੋਵੇ, 20 ਜਾਣੇ ਨਾਭਾ ਰੋਡ ਤੇ ਖੜੇ ਸੀਗੇ, ਉਦੋਂ ਵੱਧ ਪੁਲਿਸ ਸੀ। ਕਿਉਂ? ਜਿੱਥੇ ਪੁਲਿਸ, ਮੇਰੀ ਗੱਲ ਸੁਣੋ, ਜਿੱਥੇ ਕੋਈ ਇਹੋ ਜਿਹਾ ਇਸ਼ੂ ਹੁੰਦਾ ਉੱਥੇ ਪਹਿਲਾਂ ਪੁਲਿਸ ਦੀਆਂ ਟੋਲੀਆਂ ਭੇਜ ਦਿੰਦੇ।
ਆਹ ਬਹੁਤ ਸਵਾਲ ਵਧੀਆ, ਮੇਰੀ ਗੱਲ ਸੁਣੋ। ਮੰਤਰੀ Bhagwant Maan ਕਹਿੰਦੇ ਹੁੰਦੇ ਸੀਗੇ ਵੀ Sukhbir Badal ਨੈਲਸਨ ਮੰਡੇਲਾ, ਇਹਨੂੰ ਇੰਨੀ ਸਿਕਿਉਰਿਟੀ ਦੀ ਕੀ ਲੋੜ ਆ, ਇਹ ਮੁਰਗੀ ਖਾਨਾ ਖੋਲ ਲੈਣ। ਆਪ ਸਭ ਤੋਂ ਵੱਧ ਸਿਕਿਉਰਿਟੀ ਲਈ ਫਿਰਦੇ।
ਕਿਹੜੀ ਸਿਕਿਉਰਿਟੀ ਹੈ ਜੀ ਉਹਨਾਂ ਕੋਲੇ? ਕਿ